ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਜਿਉਣੇ ਮੌੜ ਦੇ ਭਾਗ ਅਠਾਰ੍ਹਵੇਂ ਬਾਰੇ। ਸੋ ਭਾਗ ਸਤਾਰਾਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਜਿਉਣਾ ਹੁੰਦਾ ਹੈ ਉਹ ਇੱਕ ਘੋੜੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਇਹਦੇ ਵਿੱਚ ਹੀ ਉਹਦੇ ਨੱਕ ਤੇ ਸੱਟ ਵੱਜ ਜਾਂਦੀ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਸਾਡਾ ਸਬਸਕ੍ਰਾਈਬ ਚੈਨਲ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਜਿੰਨਾ ਚਿਰ ਜਿਉਣੇ ਦੇ ਨੱਕ ਦਾ ਜ਼ਖਮ ਠੀਕ ਨਹੀਂ ਸੀ ਹੁੰਦਾ, ਸਾਰੇ ਹੱਥੜ ਹੋਏ ਬੈਠੇ ਸਨ। ਦਿਨ ਵੇਲੇ ਤਿੰਨ ਚਾਰ ਜਣੇ ਰਲ ਕੇ ਜੰਗਲ ਵਿੱਚ ਸ਼ਿਕਾਰ ਕਰਨ ਨਿਕਲ ਜਾਂਦੇ, ਕਦੇ ਖਾਲੀ ਹੱਥ ਆ ਜਾਂਦੇ, ਕਦੇ ਕੋਈ ਸ਼ਿਕਾਰ ਅੜਿੱਕੇ ਚੜ੍ਹ ਜਾਂਦਾ ਉਹਨਾਂ ਦੇ। ਇੱਕ ਦਿਨ ਦੇਵਾ, ਦੌਲਾ ਤੇ ਬਚਨਾ ਸ਼ਿਕਾਰ ਤੇ ਨਿਕਲੇ। ਆਥਣ ਤੱਕ ਖਾਲੀ ਹੱਥ ਹੀ ਝਾੜੀਆਂ ਵਿੱਚ ਹਾਥ ਹੂਥ ਕਰਦੇ ਰਹੇ। ਉਹ ਦੂਰ ਵੀ ਨਿਕਲ ਗਏ। ਸੱਜੇ ਪਾਸੇ ਦੇ ਵਿਰਲੇ ਜਿਹੇ ਜੰਗਲ ਤੋਂ ਪਾਰ ਉਹਨਾਂ ਨੇ ਵੇਖਿਆ ਵੀ ਕੋਈ ਆਜੜੀ ਆਪਣਾ ਇੱਜੜ ਲਈ ਜਾਂਦਾ ਸੀ। ਦੇਵਾ ਤੀਰ ਵਾਂਗੂ ਗਿਆ ਤੇ ਬੇਧਿਆਨੇ ਤੁਰੇ ਜਾਂਦੇ ਆਜੜੀ ਤੋਂ ਅੱਖ ਬਚਾ ਕੇ ਪਿੱਛੇ ਰਹਿ ਗਈ ਇੱਕ ਲੰਮੀ ਜਿਹੀ ਪੱਠ ਨੂੰ ਦਬੋਚ ਕੇ ਕੱਛ ਵਿੱਚ ਲੈ ਲਿਆ। ਦਰਖਤਾਂ ਦੇ ਓਹਲੇ ਹੁੰਦਿਆਂ ਆਪਣੇ ਸਾਥੀਆਂ ਨੂੰ ਕਿਹਾ ਵੀ ਆਜੋ, ਹੁਣ ਨਹੀਂ ਕੋਈ ਫਿਕਰ। ਆਪਣੀ ਠਾਰ ਤੇ ਪਹੁੰਚਦਿਆਂ ਬਚਨੇ ਨੇ ਜੈਕਾਰਾ ਛੱਡਿਆ। ਦੇਵੇ ਦੀ ਕੱਛ ਵਿੱਚ ਦਿੱਤੀ ਪਿੱਠ ਵੇਖ ਕੇ ਸਾਰੇ ਹੈਰਾਨ ਰਹਿ ਗਏ। ਇਹ ਕਿੱਥੋਂ ਮਾਰ ਲਿਆਂਦੀ? ਜਿਉਣੇ ਨੇ ਆਪਣਾ ਨੱਕ ਪਲੋਸਦਿਆਂ ਪੁੱਛਿਆ। ਹੁਣ ਜ਼ਖਮ ਠੀਕ ਹੋ ਰਿਹਾ ਸੀ, ਖਰੀਂਢ ਆਇਆ ਹੋਇਆ, ਸੋਜ ਅਜੇ ਉਵੇਂ ਹੀ ਸੀਗੀ। ਬਚਨੇ ਨੇ ਕਿਹਾ ਵੀ ਜਿਉਂਦੇ ਰਹਿਣ ਭੇਡਾਂ ਬੱਕਰੀਆਂ ਵਾਲੇ, ਹੁਣ ਦੇਵਾ ਆਪਾਂ ਨੂੰ ਇਸ ਪਾਸਿਓਂ ਕਮਜ਼ੋਰੀ ਨਹੀਂ ਹੋਣ ਦਿੰਦਾ। ਦੇਵਾ ਆਉਂਦੇ ਹੀ ਆਪਣੇ ਆਰ ਵਿੱਚ ਲੱਗ ਗਿਆ। ਚਤਰਾ ਇਸ ਵੇਲੇ ਜਿਉਣੇ ਕੋਲ ਬੈਠਾ ਸੀ। ਉਸਨੇ ਹੌਲੀ ਜਿਹੀ ਕਿਹਾ ਵੀ ਬਾਈ, ਐਂ ਕਿੰਨਾ ਕੁ ਚਿਰ ਬੈਠਾਂਗੇ ਆਪਾਂ? ਜਿੰਨਾ ਚਿਰ ਤੇਰੀ ਸੱਟ ਨਹੀਂ ਠੀਕ ਹੁੰਦੀ, ਅਸੀਂ ਦੋ ਕੁ ਸਾਮੀਆਂ ਨਾਲ ਸਿੰਝ ਆਉਂਦੇ ਆਂ। ਮੇਰੀ ਨਿਗਾਹ ਵਿੱਚ ਹੈਗੀਆਂ ਨੇ, ਕਿਸਨੇ ਬਾਈ ਵੇਲੇ ਅਸੀਂ ਨਿਗਾਹ 'ਚ ਕੀਤੀਆਂ ਸਨ। ਉਹ ਫੜਿਆ ਗਿਆ ਤੇ ਫੇਰ ਸਾਡੇ ਬੰਦੇ ਵੀ ਖਿੱਲਰ ਗਏ। ਉਦੋਂ ਨਰੈਣਾ ਸਾਡੇ ਨਾਲ ਹੁੰਦਾ ਸੀ। ਨਰੈਣੇ ਨੂੰ ਭਾਵੇਂ ਆਪਣਾ ਟਿਕਾਣਾ ਦਿਖਾ ਦਈਏ, ਮੈਨੂੰ ਲੱਗਦਾ ਤਾਂ ਨਹੀਂ ਵੀ ਮੁਖਬਰੀ ਕਰੂਗਾ। ਜਿਉਣੇ ਨੇ ਦੋ ਕਾਰਵਾਈਆਂ ਵਿੱਚ ਵੇਖ ਲਿਆ ਸੀ, ਉਸਨੇ ਪੈਸਾ ਲੈਣ ਵੇਲੇ ਵੀ ਕੋਈ ਲਾਲਚ ਨਹੀਂ ਸੀ ਦਿਖਾਇਆ। ਚਤਰਾ ਵੀ ਜਿਉਣੇ ਦੀ ਹਾਮੀ ਉਡੀਕਦਾ ਸੀ। ਬੋਲਿਆ ਵੀ ਜੇ ਆਪਣੇ ਦੋ ਤਿੰਨ ਬੰਦੇ ਤੇ ਨਰੈਣਾ ਲੈ ਕੇ ਕਾਰਵਾਈ ਪਾ ਆਈਏ, ਦੋ ਡਾਕਿਆਂ ਕਰਕੇ ਪੁਲਿਸ ਭਾਲਦੀ ਫਿਰਦੀ ਹੋਊ। ਜਿਉਣੇ ਨੇ ਖਦਸ਼ਾ ਜ਼ਾਹਰ ਕੀਤਾ। ਐਂ ਡਰ ਕੇ ਫਿਰ ਕਿੰਨਾ ਕੁ ਚਿਰ ਬੈਠਾਂਗੇ? ਚਤਰਾ ਤਾਂ ਪੰਜ ਛੇ ਦਿਨਾਂ ਵਿੱਚ ਹੀ ਅੱਕ ਗਿਆ ਸੀ। ਫਿਰ ਬੋਲਿਆ ਵੀ ਜਾਂ ਫਿਰ ਸਾਰੇ ਪੰਜ ਸੱਤ ਦਿਨ ਆਪੋ ਆਪਣੇ ਘਰੀਂ ਜਾਣ, ਤੇਰਾ ਜ਼ਖਮ ਵੀ ਠੀਕ ਹੋ ਜੂ। ਉਹ ਸਵੇਰੇ ਸਲਾਹ ਬਣਾਉਨੇ ਆ। ਮੈਂ ਵੀ ਠੀਕ ਆ ਹੁਣ, ਸੱਟ ਤਾਂ ਨੱਕ ਤੇ ਲੱਗੀ ਐ, ਹੱਥ ਪੈਰ ਤਾਂ ਸਹੀ ਸਲਾਮਤ ਨੇ। ਜਿਉਣਾ ਉਹਨਾਂ ਕੱਲਿਆਂ ਨੂੰ ਕਿਤੇ ਵੀ ਭੇਜਣਾ ਨਹੀਂ ਸੀ ਚਾਹੁੰਦਾ। ਨਹੀਂ ਬਾਈ, ਅਜੇ ਕੁਝ ਦਿਨ ਕਿਧਰੇ ਨਹੀਂ ਜਾਣਾ, ਚਤਰੇ ਨੇ ਸਖਤੀ ਨਾਲ ਕਿਹਾ। ਚੱਲ ਖਾਓ ਪੀਓ, ਸਵੇਰੇ ਦੇਖਾਂਗੇ, ਆਖ ਕੇ ਜਿਉਣਾ ਉੱਠ ਖੜਾ ਹੋਇਆ। ਅਗਲੇ ਦਿਨ ਚਤਰੇ ਨੇ ਜਿਉਣੇ ਨੂੰ ਰਾਜੀ ਕਰ ਲਿਆ। ਦੇਵਾ ਤੇ ਬਚਨਾ ਇੱਥੇ ਤੇਰੀ ਦੇਖਭਾਲ ਲਈ ਰਹਿਣਗੇ। ਚੰਨਣ, ਦੌਲਾ ਤੇ ਮੈਂ ਨਰੈਣੇ ਨੂੰ ਨਾਲ ਲੈ ਕੇ ਕਿਸ਼ਨੇ ਬਾਈ ਵੇਲੇ ਦਾ ਬਾਕੀ ਰਹਿੰਦਾ ਹਿਸਾਬ ਪੂਰਾ ਕਰ ਆਉਂਦੇ ਹਾਂ। ਨਾਲੇ ਇਸ ਵਾਰ ਨਰੈਣੇ ਨੂੰ ਇੱਥੇ ਆਪਣੀ ਠਾਰ ਤੇ ਲੈ ਆਵਾਂਗੇ, ਕਿਵੇਂ ਰਹੂ? ਹੁਣ ਜਦੋਂ ਤੂੰ ਸਾਰਾ ਕੁਝ ਸੋਚੀ ਬੈਠਾ ਹੈ, ਮੈਂ ਕੀ ਕਹਿਣਾ? ਇੱਕੋ ਗੱਲ ਹੈ ਵੀ ਆਪਣਾ ਖਿਆਲ ਰੱਖਣਾ ਹੈ। ਅਜੇ ਤੱਕ ਆਪਾਂ ਵੱਧਦੇ ਆ ਰਹੇ ਹਾਂ। ਜਿਵੇਂ ਜਿਵੇਂ ਆਪਣੀਆਂ ਵਾਰਦਾਤਾਂ ਵਧੀ ਜਾਂਦੀਆਂ ਨੇ, ਪੁਲਿਸ ਵੀ ਵਧੇਰੇ ਚੌਕਸ ਹੁੰਦੀ ਜਾਂਦੀ ਹੋਊ। ਅਵੇਸਲੇ ਨਹੀਂ ਹੋਣਾ, ਕਿਸੇ ਉੱਪਰ ਬੰਦੇ ਤੇ ਧੀਜਣਾ ਨਹੀਂ ਹੈਗਾ, ਸ਼ਰਾਬ ਪੀਣ ਦਾ ਲਾਲਚ ਬਿਲਕੁਲ ਨਹੀਂ ਕਰਨਾ। ਆਪਣੇ ਅੱਡੇ ਤੇ ਆ ਕੇ ਜੋ ਮਨ ਆਵੇ ਕਰਿਓ। ਇਹਦਾ ਤਾਂ ਭੋਰਾ ਫਿਕਰ ਨਾ ਕਰ ਬਾਈ, ਮੈਂ ਇਹਨਾਂ ਦੀਆਂ ਲਗਾਮਾਂ ਖਿੱਚ ਕੇ ਰੱਖੂੰਗਾ, ਚਤਰੇ ਨੇ ਭਰੋਸਾ ਦਵਾਇਆ। ਫਿਕਰ ਤਾਂ ਰਹੂਗਾ ਹੀ ਚਤਰਿਆ, ਜਿੰਨਾ ਚਿਰ ਤੁਸੀਂ ਸਾਰੇ ਮੁੜ ਕੇ ਨਹੀਂ ਆਉਂਦੇ ਫਿਕਰ ਤਾਂ ਰਹੂਗਾ। ਜਿਉਣੇ ਦੇ ਬੋਲਾਂ ਵਿੱਚ ਬੇਬਸੀ ਸੀ, ਉਸ ਨੂੰ ਨਾਲ ਨਾ ਜਾਣ ਸਕਣ ਦਾ ਝੋਰਾ ਵੀ ਸੀਗਾ।
ਇੱਕ ਘੋੜਾ ਮੈਂ ਨਰੈਣੇ ਵਾਸਤੇ ਵੀ ਲੈ ਕੇ ਜਾਣਾ ਹੈ, ਕਾਰਵਾਈ ਸੌਖੀ ਪੈ ਜਾਂਦੀ ਹੈ। ਜਿਸ ਨੇ ਨੱਕ ਜ਼ਖਮੀ ਕੀਤਾ ਹੈ ਉਸ ਨੂੰ ਛੱਡ ਕੇ ਜਿਹੜਾ ਮਰਜ਼ੀ ਘੋੜਾ ਲੈ ਜਾ, ਉਸ ਨੂੰ ਤਾਂ ਮੈਂ ਹੀ ਰਵਾਂ ਕਰੂੰ ਹੁਣ। ਸੱਟ ਠੀਕ ਹੋ ਲੈਣ ਦੇ। ਇੱਕ ਗੱਲ ਹੋਰ ਧਿਆਨ ਨਾਲ ਸੁਣ, ਸਾਰੀ ਮੁਹਿੰਮ ਸਹੀ ਸਲਾਮਤ ਨੇਪਰੇ ਚੜ੍ਹ ਗਈ ਤਾਂ ਨਗਦੀ ਮਾਲ ਸਾਰਾ ਅੱਡ ਕਰਕੇ ਗਹਿਣੇ ਟੂਮਾਂ ਕਾਸ਼ੀ ਰਾਮ ਨੂੰ ਦੇ ਆਣ। ਸਿਰਫ ਤੂੰ ਅਤੇ ਚੰਨਣ ਜਾਇਓ, ਨਰੈਣੇ ਨੂੰ ਦੌਲੇ ਨਾਲ ਇੱਧਰ ਭੇਜ ਦਿਓ। ਰੁਪਈਏ ਆਪਣੇ ਕੋਲ ਵੀ ਚਾਹੀਦੇ ਨੇ, ਕਦੋਂ ਕਿਸੇ ਨੂੰ ਦੇਣੇ ਪੈਣ, ਪੁਲਿਸ ਥਾਂ ਥਾਂ ਫਿਰਦੀ ਹੈ, ਇਹ ਚਾਂਦੀ ਦੀ ਜੁੱਤੀ ਬੜੇ ਕੰਮ ਸਵਾਰਦੀ ਹੈ। ਜਿਉਣੇ ਤੋਂ ਹਦਾਇਤਾਂ ਲੈ ਕੇ ਚਤਰਾ ਚੰਨਣ ਅਤੇ ਦੌਲੇ ਨੂੰ ਨਾਲ ਲੈ ਕੇ ਚਨਾਗਰੇ ਦੇ ਰਾਹ ਪੈ ਗਿਆ। ਨਰੈਣੇ ਦੇ ਟਿਕਾਣੇ ਦਾ ਉਸ ਨੂੰ ਪਤਾ ਸੀ। ਦੌਲੇ ਹੋਰਾਂ ਨੂੰ ਆਪਣੇ ਘਰ ਬਿਠਾ ਕੇ ਉਸਨੇ ਨਰੈਣੇ ਨੂੰ ਮਿਲਣਾ ਸੀ। ਚਤਰੇ ਹੋਰੀ ਤੀਸਰੇ ਦਿਨ ਮੁੜੇ ਗਏ ਸਨ, ਤਿੰਨ ਆਏ ਚਾਰ ਜਣੇ। ਇਸ ਵਾਰ ਨਰੈਣਾ ਵੀ ਨਾਲ ਸੀ। ਸੰਘਣੇ ਰੁੱਖਾਂ ਵਿੱਚ ਘਿਰਿਆ ਇਹ ਟਿਕਾਣਾ ਵੇਖ ਕੇ ਨਰੈਣਾ ਬਹੁਤ ਖੁਸ਼ ਹੋਇਆ। ਉਸਨੇ ਕਿਹਾ ਵੀ ਇੱਥੇ ਪੁਲਿਸ ਤਾਂ ਕੀ, ਪੁਲਿਸ ਵਾਲਿਆਂ ਦੇ ਫਰਿਸ਼ਤੇ ਵੀ ਨਹੀਂ ਆ ਸਕਦੇ, ਆਹ ਤਾਂ ਤੁਸੀਂ ਜੰਗਲ 'ਚ ਮੰਗਲ ਲਾਈ ਬੈਠੇ ਹੋ। ਕੁਝ ਦੇਰ ਦੀ ਸਾਫ਼ ਸਲਾਮ ਪਿੱਛੋਂ ਚਤਰਾ ਇਸ਼ਾਰੇ ਨਾਲ ਜਿਉਣੇ ਨੂੰ ਅੰਦਰ ਛੰਨ ਵਿੱਚ ਲੈ ਗਿਆ। ਉਸਨੇ ਦੋ ਦਿਨਾਂ ਦੀ ਕਾਰਵਾਈ ਪੂਰੀ ਤਫਸੀਲ ਨਾਲ ਦੱਸੀ। ਰੁਪਿਆਂ ਦੀ ਪੋਟਲੀ ਫੜਾਉਂਦਿਆਂ ਕਿਹਾ ਵੀ ਦੋ ਢਾਈ ਸੇਰ ਪੱਕੇ ਗਹਿਣੇ ਹੋਣਗੇ, ਹੁਣ ਮੈਂ ਤੇ ਚੰਨਣ ਕਾਸ਼ੀ ਰਾਮ ਨੂੰ ਦੇ ਕੇ ਫਿਰ ਚਨਾਗਰੇ ਆ ਗਏ ਸੀ। ਫਿਰ ਉਸਨੇ ਨਿੱਕੀਆਂ ਨਿੱਕੀਆਂ ਸੱਤ ਅੱਠ ਥੈਲੀਆਂ ਜਿਉਣੇ ਨੂੰ ਫੜਾਈਆਂ। ਜਿਉਣਾ ਥੈਲੀਆਂ ਵੇਖਦਾ ਚਤਰੇ ਵੱਲ ਝਾਕਿਆ, ਜਿਵੇਂ ਪੁੱਛਦਾ ਹੋਵੇ ਵੀ ਇਹ ਕਿੱਥੋਂ। ਚਤਰੇ ਨੇ ਕਿਹਾ ਵੀ ਮੈਂ ਆਪਣੀ ਘਰਵਾਲੀ ਨੂੰ ਕਿਹਾ ਸੀ ਵੀ ਪੁਰਾਣੇ ਕੱਪੜਿਆਂ ਵਿੱਚ ਸਾਨੂੰ ਥੈਲੀਆਂ ਬਣਾ ਦੇ ਜਿੰਨੀਆਂ ਬਣਦੀਆਂ ਨੇ। ਉਹ ਰੱਬ ਦੀ ਬੰਦੀ ਲੱਗੀ ਰਹੀ ਇਸੇ ਕੰਮ, ਐਨੀਆਂ ਬਣ ਗਈਆਂ, ਹੁਣ ਆਪਾਂ ਨੂੰ ਰੁਪਈਏ ਇੱਧਰ ਉੱਧਰ ਲੈ ਜਾਣੇ ਸੌਖੇ ਹੋ ਜਾਣਗੇ। ਵਾਹ, ਆਹ ਤਾਂ ਕਮਾਲ ਹੋ ਗਈ, ਜਿਉਣਾ ਖੁਸ਼ ਹੋ ਗਿਆ। ਚਤਰੇ ਨੇ ਕਿਹਾ ਵੀ ਬਾਈ ਅਸੀਂ ਕਾਸ਼ੀ ਰਾਮ ਬਾਣੀਏ ਕੋਲ ਮਾਲ ਤਾਂ ਰੱਖ ਆਏ ਹਾਂ, ਪਰ ਉਸ ਦਾ ਵਤੀਰਾ ਚੰਗਾ ਨਹੀਂ ਲੱਗਿਆ। ਕੁਝ ਕਿਹਾ ਲਾਲੇ ਨੇ? ਜਿਉਣੇ ਨੇ ਪੁੱਛਿਆ। ਮੈਂ ਉਸ ਨੂੰ ਪੁੱਛਿਆ ਵੀ ਕਾਸ਼ੀ ਰਾਮਾ ਕਿੰਨਾ ਕੁ ਮਾਲ ਜਮ੍ਹਾਂ ਹੋ ਗਿਆ ਹੋਊ ਸਾਡਾ? ਮੈਨੂੰ ਕਹਿੰਦਾ ਵੀ ਕਿਉਂ ਪੁੱਛਦਾ? ਮੈਂ ਕਿਹਾ ਵੀ ਅਸੀਂ ਆਪਣੇ ਪਿੰਡ ਦੀ ਗਰੀਬੀ ਚੱਕ ਦੇਣੀ ਹੈ। ਜਿਉਣੇ ਬਾਈ ਨਾ ਉਸਨੇ ਸਾਨੂੰ ਦੱਸਿਆ ਨਾ ਆਪਣਾ ਮਾਲ ਦਿਖਾਇਆ, ਉਲਟਾ ਹੋਰ ਹੀ ਮਿਸਣੀਆਂ ਜਿਹੀਆਂ ਗੱਲਾਂ ਕਰਨ ਲੱਗ ਪਿਆ ਉਹ। ਸਰਦਾਰਾ ਤੇਰੇ ਮਾਲ ਨੂੰ ਕਿਹੜਾ ਚੂਹੇ ਖਾ ਗਏ, ਨਾ ਇਸ ਨੇ ਪਏ ਪਏ ਨੇ ਬੱਚੇ ਦੇਣੇ ਨੇ। ਮੈਨੂੰ ਤਾਂ ਦੇਵੀ ਦੀ ਸਹੁੰ ਜਿਵੇਂ ਫੜਾ ਜਾਂਦੇ ਹੋ, ਮੈਂ ਅੱਖਾਂ ਮੀਚ ਕੇ ਅਮਾਨਤ ਜਾਣ ਕੇ ਸਾਂਭ ਦਿੰਦਾ, ਫੇਰ ਨੀ ਮਾਲ ਵੱਲ ਝਾਕਦਾ। ਤੇ ਚੂਹੇ ਦੰਦੀਆਂ ਜਿਹੀਆਂ ਕੱਢ ਕੇ ਹੱਸਣ ਲੱਗ ਪਿਆ ਉਹ। ਉਹ ਬਾਈ ਤੈਨੂੰ ਲੱਗਦਾ ਵੀ ਬਾਣੀਆ ਆਪਣਾ ਮਾਲ ਨਾ ਪਰਖਦਾ ਹੋਊ, ਖਰਾ ਖੋਟਾ ਨਾ ਵੇਖਦਾ ਹੋਊ? ਚਤਰੇ ਦੀਆਂ ਗੱਲਾਂ ਸੁਣ ਕੇ ਜਿਉਣਾ ਹੱਸਿਆ। ਬਹੁਤਾ ਵਹਿਮ ਵੀ ਚੰਗਾ ਨਹੀਂ ਹੁੰਦਾ, ਸੱਪ ਦੀ ਵਰਮੀ ਤੋਂ ਚੁੱਕ ਕੇ ਲਿਆਉਣ ਵਰਗੀ ਗੱਲ ਹੈ ਇਹ। ਵਹਿਮ ਤਾਂ ਹੋ ਹੀ ਜਾਂਦਾ ਬਾਈ, ਚਤਰੇ ਨੇ ਸੱਚੀ ਗੱਲ ਆਖੀ। ਉਸ ਵੇਲੇ ਦੇਵਾ ਅੰਦਰ ਆਇਆ। ਜਿਉਣੇ ਬਾਈ ਮੌੜ ਤੋਂ ਗੋਖਾ ਆਇਆ। ਕਿੱਥੇ ਹੈ? ਬਾਹਰ ਖੜਾ ਹੈ। ਅੰਦਰ ਭੇਜ ਉਸ ਨੂੰ, ਜਿਉਣੇ ਨੇ ਕਿਹਾ ਤਾਂ ਚਤਰਾ ਉੱਠ ਖੜਾ ਹੋਇਆ। ਦੇਵਾ ਮੁੜ ਗਿਆ। ਜਿਉਣੇ ਨੇ ਚਤਰੇ ਨੂੰ ਕਿਹਾ ਵੀ ਤੂੰ ਕਿੱਥੇ ਚੱਲਿਆ? ਮੈਂ ਬਾਹਰ ਬੈਠਦਾ, ਨਰੈਣੇ ਨਾਲ ਗੱਲਾਂ ਕਰਦਾ, ਗੋਖੇ ਨੇ ਕੋਈ ਘਰ ਦੀ ਗੱਲ ਕਰਨੀ ਹੁੰਦੀ ਹੈ। ਉਹ ਬਹਿ ਜਾ, ਉਹਲੇ ਵਾਲੀ ਕਿਹੜੀ ਗੱਲ ਹੈ ਹੁਣ, ਬੈਠ ਉਰੀ। ਐਨੇ ਵਿੱਚ ਗੋਖਾ ਅੰਦਰ ਆ ਗਿਆ। ਪਹਿਲਾਂ ਇੱਕ ਦੂਜੇ ਦੀ ਖੈਰ ਸੁੱਖ ਪੁੱਛਦੇ ਰਹੇ। ਜਿਉਣੇ ਨੇ ਬਾਪੂ ਬੇਬੇ ਦਾ ਹਾਲ ਪੁੱਛਿਆ। ਗੋਖੇ ਨੇ ਦੱਸਿਆ ਵੀ ਬੜੀ ਮੁਸ਼ਕਲ ਨਾਲ ਇੱਕ ਤਰਖਾਣ ਲੱਭਿਆ, ਛੱਪੜ ਵਿੱਚੋਂ ਚਿੱਕ ਵੀ ਕਢਵਾ ਲਈ ਹੈ। ਆਉਂਦੇ ਅੱਠ ਦਸ ਦਿਨਾਂ ਵਿੱਚ ਘਰ ਵਧੀਆ ਬਣ ਜਾਣਾ। ਪਿੰਡ 'ਚ ਕੋਈ ਨਵੀਂ ਵਾਰਦਾਤ ਤਾਂ ਨਹੀਂ ਹੋਈ? ਜਿਉਣੇ ਨੇ ਪੁੱਛਿਆ। ਪੁਲਿਸ ਜ਼ਰੂਰ ਦੂਏ ਤੀਏ ਦਿਨ ਆਉਂਦੀ ਹੈ, ਚੌਂਕੀ ਵਾਲੀ ਗਾਰਦ ਵੀ ਹੈਗੀ ਹੈ, ਪਰ ਲੋਕ ਵੀ ਹੁਣ ਉਹੋ ਜਿਹੇ ਹੀ ਹੁੰਦੇ ਜਾਂਦੇ ਨੇ, ਘੱਟ ਹੀ ਡਰਦੇ ਨੇ ਸਿਪਾਹੀਆਂ ਤੋਂ। ਜਿਹੜੀ ਗੱਲ ਕਰਕੇ ਮੈਂ ਆਇਆ, ਸੰਗਰੂਰ ਹਲਕੇ ਵਿੱਚ ਫਲੇੜਾ ਪਿੰਡ ਹੈ, ਉੱਥੋਂ ਦਾ ਬੰਦਾ ਘੁੰਮਣ ਸਿੰਘ ਭੰਗੂ ਕਾਲੇ ਪਾਣੀ ਦੀ ਸਜ਼ਾ ਕੱਟ ਕੇ ਆਇਆ। ਉਹ ਪੁੱਛਦਾ ਪੁਛਾਉਂਦਾ ਮੌੜ ਆ ਗਿਆ। ਕਿਸਨੇ ਦਾ ਘਰ ਲੱਭਦਾ ਸੀਗਾ। ਪਿੰਡ ਵਿੱਚੋਂ ਕਿਸੇ ਨੂੰ ਪੁੱਛਿਆ, ਕਾਲੇ ਪਾਣੀ ਦੀ ਸਜ਼ਾ ਵਾਲੇ ਕਿਸਨੇ ਮੌੜ ਦਾ ਕੋਈ ਭਰਾ ਹੈਗਾ?
ਉਸਨੇ ਤਾਏ ਦੇ ਘਰ ਭੇਜਤਾ। ਜਿਉਣਾ ਅਤੇ ਚਤਰਾ ਸਾਹ ਰੋਕੀ ਗੋਖੇ ਤੋਂ ਸੁਣ ਰਹੇ ਸਨ। ਗੋਖਾ ਬੋਲਿਆ ਵੀ ਜਦੋਂ ਉਸਨੇ ਤਾਏ ਨੂੰ ਪੁੱਛਿਆ ਵੀ ਮੈਂ ਕਾਲੇ ਪਾਣੀ ਤੋਂ ਕਿਸਨੇ ਕੋਲੋਂ ਆਇਆ, ਕਿਸਨੇ ਦਾ ਇੱਕ ਭਰਾ ਸੀ, ਜੇ ਉਹ ਜਿਉਂਦਾ ਹੈ ਤਾਂ ਦੱਸੋ ਮੈਨੂੰ ਕਿੱਥੇ ਹੈ। ਤਾਈ ਕਹਿੰਦੀ ਵੀ ਵੇ ਪੁੱਤ, ਪਹਿਲਾਂ ਮੈਨੂੰ ਕਿਸਨੇ ਦਾ ਦੱਸ, ਉਹ ਰਾਜੀ ਬਾਜੀ ਤਾਂ ਹੈਗਾ। ਉਸ ਬੰਦੇ ਨੇ ਸਾਰੀ ਸੁੱਖ ਸਾਂਦ ਦੱਸੀ, ਪਰ ਜਿਉਣੇ ਬਾਰੇ ਉਹ ਕੀ ਦੱਸਣ। ਤਾਏ ਨੇ ਉਸ ਨੂੰ ਮੇਰੇ ਕੋਲ ਭੇਜਤਾ, ਮੇਰਾ ਘਰ ਸਮਝਾਤਾ ਉਹਨੂੰ। ਉਹ ਪੁੱਛ ਪੁਛਾ ਕੇ ਮੇਰੇ ਘਰ ਆ ਗਿਆ, ਕਹਿੰਦਾ ਵੀ ਮੈਂ ਕਿਸਨੇ ਮਾਨ ਕੋਲੋਂ ਆਇਆ ਕਾਲੇ ਪਾਣੀਓਂ। ਮੈਨੂੰ ਕਿਸਨੇ ਨੇ ਇੱਕ ਚਿੱਠੀ ਦਿੱਤੀ ਹੈ, ਕਿਹਾ ਵੀ ਜੇ ਮੇਰਾ ਭਰਾ ਜਿਉਂਦਾ ਹੋਇਆ ਉਸ ਨੂੰ ਦੇ ਦੇਈਂ। ਕਿੱਥੇ ਹੈ ਚਿੱਠੀ? ਜਿਉਣੇ ਨੇ ਕਾਹਲੀ ਨਾਲ ਟੋਕ ਕੇ ਪੁੱਛਿਆ। ਬਾਈ ਪੂਰੀ ਗੱਲ ਸੁਣ ਲਾ, ਗੋਖਾ ਬੋਲਿਆ। ਉਸਨੇ ਕਿਹਾ ਵੀ ਜੇ ਕੋਈ ਨਾ ਮਿਲਿਆ ਤਾਂ ਚਿੱਠੀ ਪਾੜ ਕੇ ਸੁੱਟ ਦੇਈਂ, ਹੋਰ ਕਿਸੇ ਦੇ ਹੱਥ ਨਹੀਂ ਆਉਣੀ ਚਾਹੀਦੀ ਚਿੱਠੀ। ਫਿਰ ਚਿੱਠੀ ਦਿੱਤੀ ਉਹਨੇ? ਜਿਉਣੇ ਨੇ ਫੇਰ ਪੁੱਛਿਆ। ਚਿੱਠੀ ਨਹੀਂ ਦਿੱਤੀ ਉਸਨੇ ਬਾਈ, ਕਹਿੰਦਾ ਸੀ ਵੀ ਜੇਲ੍ਹ 'ਚ ਉਹ ਮੇਰਾ ਮਿੱਤਰ ਬਣ ਗਿਆ, ਉਸਨੇ ਤਾੜਨਾ ਕੀਤੀ ਹੈ ਵੀ ਮੇਰੇ ਭਰਾ ਬਿਨਾਂ ਕਿਸੇ ਨੂੰ ਚਿੱਠੀ ਨਹੀਂ ਦੇਣੀ। ਇਹ ਆਪਣੇ ਨਾਲ ਹੀ ਲੈ ਗਿਆ ਮੋੜ ਕੇ ਤੇ ਆਪਣਾ ਪੂਰਾ ਪਤਾ ਟਿਕਾਣਾ ਵੀ ਦੱਸ ਕੇ ਗਿਆ। ਆਪਾਂ ਨੂੰ ਫਿਰ ਫਲੇੜੇ ਜਾਣਾ ਪਊ। ਜਿਉਣੇ ਨੇ ਅਚੱਬੀ ਲੱਗ ਗਈ, ਕੀ ਲਿਖਿਆ ਹੋਊ ਚਿੱਠੀ 'ਚ? ਮੈਂ ਪੁੱਛਿਆ ਸੀ ਬਾਈ ਉਸ ਨੂੰ, ਕਹਿੰਦਾ ਵੀ ਚਿੱਠੀ ਬੰਦ ਕੀਤੀ ਹੋਈ ਹੈ ਆਟਾ ਲਾ ਕੇ। ਮੈਂ ਮਿੱਤਰ ਧਰੋਹ ਨਹੀਂ ਕਰਦਾ, ਚਿੱਠੀ ਤਾਂ ਉਸ ਦਾ ਭਾਈ ਉਹ ਖੋਲੂਗਾ, ਨਹੀਂ ਤਾਂ ਪਾੜ ਦੇਣ ਨੂੰ ਕਿਹਾ ਉਹਨੇ। ਤੂੰ ਫੇਰ ਵੇਲੇ ਨਾਲ ਮੁੜ, ਜਿਉਣੇ ਨੇ ਗੋਖੇ ਨੂੰ ਕਿਹਾ। ਗੋਖੇ ਨੇ ਜੇਬ ਵਿੱਚ ਪਰਚੀ ਕੱਢ ਕੇ ਫੜਾਈ, ਜਿਸ ਤੇ ਫਲੇੜੇ ਵਾਲੇ ਦਾ ਪੂਰਾ ਪਤਾ ਲਿਖਿਆ ਹੋਇਆ ਸੀ। ਜਿਉਣੇ ਨੇ ਪਰਚੀ ਆਪਣੀ ਜੇਬ ਵਿੱਚ ਪਾ ਲਈ। ਗੋਖੇ ਨੂੰ ਕੁਝ ਰੁਪਈਏ ਦਿੱਤੇ, ਝਿੜੀ ਵਿੱਚੋਂ ਨਿਕਲ ਕੇ ਉਹ ਮੌੜ ਦੇ ਰਾਹ ਪੈ ਗਿਆ। ਕੁਝ ਦੇਰ ਬਾਅਦ ਜਿਉਣੇ ਨੇ ਚੰਨਣ ਨੂੰ ਹੌਲੀ ਜਿਹੀ ਕਿਹਾ ਵੀ ਤੜਕੇ ਆਪਾਂ ਫਲੇੜੇ ਪਿੰਡ ਜਾਣਾ, ਤਿਆਰ ਰਹੀਂ। ਚੰਨਣ ਜਿਉਣੇ ਨੂੰ ਪੁੱਛਣ ਹੀ ਲੱਗਾ ਸੀ ਵੀ ਕਿਉਂ ਜਾਣਾ ਹੈ, ਪਰ ਉਸ ਦਾ ਹੌਸਲਾ ਨਾ ਪਿਆ। ਨਰੈਣਾ ਰਾਤ ਝਿੜੀ ਵਿੱਚ ਹੀ ਰਿਹਾ ਸੀ। ਸਵੇਰੇ ਜਾਣ ਤੋਂ ਪਹਿਲਾਂ ਉਸਨੇ ਕਿਹਾ ਵੀ ਬੁਢਲਾਡੇ ਅਤੇ ਸੰਗਰੂਰ ਦੀਆਂ ਕੋਤਵਾਲੀਆਂ ਅਤੇ ਆਸ-ਪਾਸ ਦੀਆਂ ਪੁਲਿਸ ਚੌਕੀਆਂ ਵਿੱਚ ਇਹ ਇਤਲਾਹ ਹੋ ਗਈ ਹੈ ਬਈ ਕੁਝ ਲੁਟੇਰੇ ਡਾਕੂ ਗਰੋਹ ਸਾਧਾਂ ਦੇ ਪੁਲਿਸ ਦੇ ਭੇਸ ਵਿੱਚ ਫਿਰਦੇ ਨੇ। ਜਦੋਂ ਵੀ ਇੱਧਰ-ਉੱਧਰ ਜਾਣਾ ਹੈ, ਚੁਕੰਨੇ ਹੋਣ ਦੀ ਬਹੁਤ ਲੋੜ ਹੈ ਹੁਣ। ਨਰੈਣਾ ਤਾਂ ਚਲਿਆ ਗਿਆ, ਪਰ ਜਿਉਣੇ ਹੋਰਾਂ ਸਾਰਿਆਂ ਨੂੰ ਨਵਾਂ ਹੀ ਫਿਕਰ ਲਾ ਗਿਆ ਉਹ। ਚੰਨਣ ਨੇ ਆ ਕੇ ਜਿਉਣੇ ਨੂੰ ਪੁੱਛਿਆ ਵੀ ਜਿਹੜੇ ਪਿੰਡ ਆਪਾਂ ਜਾਣਾ ਹੈ ਉੱਥੇ ਸ਼ਾਹੂਕਾਰ ਕਿ ਜ਼ਿਮੀਂਦਾਰ ਹੈ ਕੋਈ? ਦੋਵਾਂ ਵਿੱਚੋਂ ਕੋਈ ਵੀ ਨਹੀਂ ਹੈਗਾ, ਫਿਰ ਚੋਲਾ ਪਾਵਾਂ ਕਿ ਵਰਦੀ? ਚੰਨਣ ਨੇ ਪੁੱਛਿਆ। ਆਪਾਂ ਇੱਧਰੋਂ ਨਿਕਲਾਂਗੇ ਵਰਦੀਆਂ ਪਾ ਕੇ, ਪਿੰਡ ਦੇ ਨੇੜੇ ਜਾ ਕੇ ਚੋਲੇ ਪਾਵਾਂਗੇ। ਬਚਨੇ ਨੂੰ ਤਿਆਰ ਕਰ, ਉਹ ਘੋੜੀਆਂ ਦੀ ਰਾਖੀ ਕਰੂਗਾ, ਅੱਗੇ ਆਪਾਂ ਦੋ ਜਣੇ ਹੀ ਜਾਵਾਂਗੇ, ਜਿਉਣੇ ਨੇ ਸਮਝਾਇਆ ਉਹਨੂੰ। ਜਦੋਂ ਉਹ ਆਪਣੇ ਪਿੰਡਾਂ ਦੀਆਂ ਜੂਹਾਂ ਲੰਘ ਕੇ ਸੰਗਰੂਰ ਹਲਕੇ ਵੱਲ ਵਧੇ ਤਾਂ ਦੋਹੀ ਪਾਸੇ ਸਰਾਂ ਤੇ ਝਾੜੀਆਂ ਵਿੱਚ ਘਿਰੇ ਰੇਤਲੇ ਰਾਹਾਂ ਵਿੱਚ ਤੁਰਦਿਆਂ ਤੇ ਆਸੇ-ਪਾਸੇ ਦੇ ਧੜਿਆਂ ਤੇ ਟਿੱਬਿਆਂ ਨੂੰ ਵੇਖ ਕੇ ਚੰਨਣ ਨੇ ਕਿਹਾ ਵੀ ਇਹ ਪਾਸਾ ਤਾਂ ਆਪਣੇ ਪਿੰਡਾਂ ਨਾਲੋਂ ਵੀ ਗਿਆ ਗੁਜ਼ਰਿਆ ਲੱਗਦਾ। ਅੱਗੇ ਜਾ ਕੇ ਜਿਹੜੇ ਓਹਲੇ ਵਿੱਚ ਬਚਨੇ ਨੂੰ ਘੋੜੇ ਸੰਭਾਲ ਕੇ ਉਹਨਾਂ ਨੇ ਆਪਣਾ ਭੇਸ ਬਦਲਿਆ, ਉੱਥੇ ਇੱਕ ਛੋਟੇ ਜਿਹੇ ਛੱਪੜ ਤੇ ਸਾਵੇਂ ਰੰਗ ਪਾਣੀ ਵਿੱਚ ਝੱਲ ਬੂਟੀ ਉੱਗੀ ਦਿਸਦੀ ਸੀ। ਪਾਣੀ ਵਿੱਚੋਂ ਅਜੀਬ ਤਰ੍ਹਾਂ ਦੀ ਗੰਧ ਆ ਰਹੀ ਸੀ। ਇੱਕ ਘਸਮੈਲਾ ਜਿਹਾ ਬਗਲਾ ਕੰਢੇ ਦੇ ਪਾਣੀ ਵਿੱਚ ਇੱਕ ਲੱਤ ਉੱਪਰ ਅੱਖਾਂ ਮੀਚੀ ਖੜ੍ਹਾ ਸੀ। ਓਪਰੇ ਪਿੰਡ ਦੀ ਓਪਰੀ ਨਿਆਈਂ ਵਿੱਚੋਂ ਲੰਘ ਕੇ ਉਹ ਪਿੰਡ ਨੇੜੇ ਗਏ ਤਾਂ ਇੱਕ ਬੁੜ੍ਹਾ ਮੋਢੇ ਉੱਪਰ ਹਲ ਰੱਖੀ ਆਉਂਦਾ ਦਿਸਿਆ ਉਹਨਾਂ ਨੂੰ। ਸਾਧੂ ਭੇਸ ਵਿੱਚ ਜਿਉਣੇ ਨੇ ਪੁੱਛਿਆ ਵੀ ਭਗਤਾ, ਇੱਥੇ ਕਾਲੇ ਪਾਣੀ ਤੋਂ ਸਜ਼ਾ ਕੱਟ ਕੇ ਆਏ ਘੁੰਮਣ ਸਿੰਘ ਦੇ ਘਰ ਜਾਣਾ ਸੀ। ਹਲ ਵਾਲੇ ਨੇ ਕਿਹਾ ਵੀ ਬਾਬਿਓ ਐਂ ਕਰੋ, ਉਹ ਸਾਹਮਣੇ ਜਿਹੜਾ ਬੋਹੜ ਦਿਸਦਾ ਉਹ ਲੰਘ ਕੇ ਇੱਕ ਚੁਰਾਹਾ ਆਊਗਾ, ਤੁਸੀਂ ਖੱਬੇ ਹੱਥ ਪਿੰਡ 'ਚ ਵੜ ਜਿਓ। ਫਿਰ ਦਸ ਪੰਦਰਾਂ ਘਰ ਅੱਗੇ ਜਾ ਕੇ ਸੱਜੇ ਪਾਸੇ ਆਊਗਾ ਪਿੱਪਲ, ਉੱਥੇ ਜਾ ਕੇ ਜਿਹੜਾ ਵੀ ਕੋਈ ਬੰਦਾ ਮਿਲਿਆ ਉਸ ਨੂੰ ਪੁੱਛ ਲਿਓ ਬਈ ਅਸੀਂ ਘੁੰਮਣ ਹਕਲੇ ਦੇ ਘਰ ਜਾਣਾ। ਹਕਲਾ ਕੀ? ਜਿਉਣੇ ਨੇ ਪੁੱਛਿਆ।
ਹਕਲਾ ਜਾਣੀ ਕਿ ਉਹਦਾ ਕੁੱਤਾ ਫਸ ਜਾਂਦਾ ਗੱਲ ਕਰਦੇ ਤਾਂ। ਕਦੇ-ਕਦੇ ਠੀਕ ਵੀ ਹੋ ਜਾਂਦਾ ਜਮਾਂ ਰਵਾਂ। ਹਲ ਵਾਲਾ ਦੱਸ ਕੇ ਤੁਰ ਗਿਆ, ਪਰ ਫੇਰ ਖੜ੍ਹ ਗਿਆ, ਬੋਲਿਆ ਵੀ ਪਿੰਡ 'ਚ ਚਾਰ ਪੰਜ ਘੁੰਮਣ ਨੇ, ਹਕਲਾ ਇੱਕੋ ਹੀ ਹੈ। ਦੋਵੇਂ ਸਾਧ ਤੁਰੇ ਜਾਂਦੇ ਹਲ ਵਾਲੇ ਵੱਲ ਵੇਖਣ ਲੱਗ ਪਏ ਤੇ ਫੇਰ ਮਨ ਵਿੱਚ ਹੀ ਜੈ ਹੋ ਭਗਤਾ ਆਖ ਕੇ ਉਸ ਦੀਆਂ ਦੱਸੀਆਂ ਨਿਸ਼ਾਨੀਆਂ ਦੇ ਮਗਰ ਤੁਰ ਪਏ ਉਹ। ਜਲਦੀ ਪਿੰਡ ਵਿਚਲਾ ਪਿੱਪਲ ਵੀ ਮਿਲ ਗਿਆ। ਉੱਥੇ ਬੈਠੇ ਇੱਕ ਵੱਡੀ ਉਮਰ ਦੇ ਬਜ਼ੁਰਗ ਨੂੰ ਘੁੰਮਣ ਸਿੰਘ ਦੇ ਘਰ ਬਾਰੇ ਪੁੱਛਿਆ ਉਹਨਾਂ ਨੇ। ਉਸਨੇ ਉਹੀ ਗੱਲ ਕੀਤੀ ਵੀ ਕਿਹੜੇ ਘੁੰਮਣ ਦੇ ਜਾਣਾ ਬਾਬਾ ਜੀ? ਹਕਲੇ ਘੁੰਮਣ ਦੇ, ਜਿਹੜਾ ਕਾਲੇ ਪਾਣੀ ਤੋਂ ਆਇਆ, ਚੰਨਣ ਬੋਲਿਆ। ਫਿਰ ਉਹਨਾਂ ਨੇ ਬਾਬੇ ਵੱਲ ਦੱਸੇ ਘਰ ਦੇ ਅੱਗੇ ਜਾ ਅਲਖ ਜਗਾਈ, ਬਾਹਰ ਖੜ੍ਹੇ ਰਹੇ ਉਹ। ਅੰਦਰ ਕੋਈ ਹਿਲਜੁਲ ਹੁੰਦੀ ਨਾ ਜਾਪੀ। ਜਿਉਣੇ ਨੇ ਚੰਨਣ ਨੂੰ ਹੌਲੀ ਜਿਹੀ ਕਿਹਾ ਵੀ ਥੋੜ੍ਹੀ ਉੱਚੀ ਆਵਾਜ਼ ਦੇ। ਰਾਜ਼ੀ ਰਹੋ ਭਾਈ, ਕਹਿ ਕੇ ਚੰਨਣ ਨੇ ਨਾਲ ਹੀ ਬੂਹਾ ਖੜਕਾ ਦਿੱਤਾ। ਕੁਝ ਦੇਰ ਬਾਅਦ ਅੰਦਰੋਂ ਇੱਕ ਔਰਤ ਨਿਕਲੀ ਤੇ ਬਾਹਰ ਦੋ ਸਾਧਾਂ ਨੂੰ ਵੇਖ ਕੇ ਝੱਟ ਪਿੱਛੇ ਮੁੜ ਗਈ ਉਹ। ਜਿਉਣਾ ਤੇ ਚੰਨਣ ਹੈਰਾਨੀ ਨਾਲ ਇੱਕ ਦੂਜੇ ਵੱਲ ਝਾਕੇ, ਪਰ ਐਨੇ ਵਿੱਚ ਹੀ ਔਰਤ ਥਾਲੀ ਵਿੱਚ ਆਟਾ ਲੈ ਕੇ ਆ ਗਈ। ਜਿਉਣਾ ਬੋਲਿਆ ਵੀ ਅਸੀਂ ਆਟਾ ਮੰਗਣ ਵਾਲੇ ਸਾਧ ਨਹੀਂ ਮਾਈ, ਅਸੀਂ ਤਾਂ ਕਾਲੇ ਪਾਣੀ ਤੋਂ ਆਏ ਘੁੰਮਣ ਸਿੰਘ ਨੂੰ ਮਿਲਣ ਆਏ ਹਾਂ। ਉਹ ਤਾਂ ਘਰੇ ਨਹੀਂ ਹੈਗਾ ਬਾਬਾ ਜੀ, ਔਰਤ ਆਦਰ ਨਾਲ ਬੋਲੀ। ਖੇਤ ਗਿਆ ਭਾਈ? ਨਾ ਬਾਬਾ ਜੀ, ਉਹ ਗੁਰੂ ਘਰਾਂ ਦੇ ਦਰਸ਼ਨਾਂ ਨੂੰ ਨਿਕਲਿਆ ਹੋਇਆ, ਕੱਲ੍ਹ ਹੀ ਵਗ ਗਿਆ ਸੀ। ਸੁੱਖ ਸੁੱਖੀ ਹੋਈ ਤੀ ਬਈ ਜੇ ਕਾਲੇ ਪਾਣੀ ਤੋਂ ਸੁੱਖੀ ਸਾਂਦੀ ਘਰ ਆ ਜਾਵਾਂ ਤਾਂ ਗੁਰੂ ਘਰਾਂ ਦੇ ਦਰਸ਼ਨ ਕਰਾਂ। ਕਦੋਂ ਮੁੜੂ ਭਾਈ? ਜਿਉਣੇ ਨੇ ਫਿਕਰ ਨਾਲ ਪੁੱਛਿਆ। ਕੀ ਪਤਾ ਲੱਗੇ, ਦਸ ਪੰਦਰਾਂ ਦਿਨ ਤਾਂ ਉਹ ਆਖ ਕੇ ਗਿਆ ਹੋਇਆ। ਅੱਛਾ ਭਾਈ, ਜਿਉਣੇ ਨੇ ਠੰਡਾ ਸਾਹ ਭਰਿਆ। ਫੇਰ ਆਵਾਂਗੇ ਅਸੀਂ, ਜਦੋਂ ਘਰ ਆ ਜਾਵੇ ਦੱਸਣਾ ਵੀ ਮੌੜ ਪਿੰਡ ਤੋਂ ਕਿਸਨੇ ਦਾ ਭਾਈ ਆਇਆ ਸੀ, ਜ਼ਰੂਰੀ ਕੰਮ ਸੀ। ਬਾਬਾ ਜੀ ਭੋਜਨ ਕਰ ਲਓ, ਔਰਤ ਨੇ ਉਹਨਾਂ ਦੇ ਉਦਾਸੇ ਚਿਹਰੇ ਵੇਖ ਕੇ ਪੁੱਛਿਆ। ਨਹੀਂ ਭਾਈ, ਜਿਉਂਦੇ ਵਸਦੇ ਰਹੋ, ਫੇਰ ਆਵਾਂਗੇ ਹੁਣ, ਆਖ ਕੇ ਨਿਰਾਸ਼ ਹੋਏ ਦੋਵੇਂ ਮੁੜ ਪਏ। ਜਿਉਣਾ ਜਦੋਂ ਦਾ ਫਲੇੜੇ ਤੋਂ ਮੁੜਿਆ ਸੀ ਉਦਾਸ ਰਹਿੰਦਾ ਸੀ ਉਹ। ਦਿਨ ਰਾਤ ਚਿੱਠੀ ਬਾਰੇ ਸੋਚਦਾ ਰਹਿੰਦਾ ਵੀ ਕੀ ਲਿਖਿਆ ਹੋਊ ਕਿਸਨੇ ਬਾਈ ਨੇ। ਜਿਉਣੇ ਨੂੰ ਆਵਾਜ਼ਾਰ ਵੇਖ ਕੇ ਚਤਰੇ ਨੇ ਇੱਕ ਦਿਨ ਕਿਹਾ ਵੀ ਜਿਉਣੇ ਬਾਈ, ਹੁਣ ਤਾਂ ਵਿਆਹਾਂ ਦੀ ਰੁੱਤ ਹੈ, ਹਰ ਪਾਸੇ ਬਰਾਤਾਂ ਡੋਲੀਆਂ ਤੁਰੀਆਂ ਫਿਰਦੀਆਂ ਨੇ, ਇਹ ਰੁੱਤ ਸੁੱਕੀ ਲੰਘ ਜੂਗੀ। ਪਤਾ ਨਹੀਂ ਸੋਚੀਦਾ ਵੀ ਕਾਹਨੂੰ ਕਿਸੇ ਦੇ ਰੰਗ ਵਿੱਚ ਭੰਗ ਪਾਉਣੀ ਹੈ। ਜੋ ਘੋੜਾ ਘਾਹ ਨਾਲ ਯਾਰੀ ਪਾਲੂਗਾ ਤਾਂ ਖਾਊਗਾ ਕਿੱਥੋਂ? ਕਈ ਵਾਰੀ ਅਰੇ ਫਸੇ ਦਾਮ ਦੇ ਕੇ ਖਹਿੜਾ ਛਡਾਉਣਾ ਪੈਂਦਾ ਹੈ, ਮਾਇਆ ਦੀ ਹਰ ਸਮੇਂ ਲੋੜ ਰਹਿਣੀ ਹੈ। ਤੇਰੀ ਗੱਲ ਵੀ ਝੂਠੀ ਨਹੀਂ ਹੈਗੀ, ਦੇਖ ਲੈ ਜਿਵੇਂ ਕਰਨਾ ਫਿਰ। ਦੇਖਣਾ ਕੀ ਹੈ, ਆਪਾਂ ਕਿਹੜਾ ਮੂਰਤ ਕਢਾਉਣਾ ਹੈ, ਹਥਿਆਰ ਚੁੱਕੋ, ਵਰਦੀਆਂ ਪਾਓ, ਘੋੜੇ ਤਿਆਰ ਨੇ। ਉਹਨਾਂ ਦੀਆਂ ਗੱਲਾਂ ਸੁਣੀ ਜਾਂਦਾ ਪਾਸੇ ਬੈਠਾ ਦੌਲਾ ਬੋਲਿਆ ਵੀ ਉਧਰ ਪਾਤੜਾਂ ਸੰਗਰੂਰ ਵੱਲ ਟਿੱਬੇ ਬਹੁਤ ਨੇ, ਝਿੜੀਆਂ ਵੀ ਨੇ ਤੇ ਰੱਖਾਂ ਵੀ ਨੇ। ਇਹਨਾਂ ਦਿਨਾਂ ਵਿੱਚ ਵਿਆਹ ਵੀ ਬਹੁਤ ਹੁੰਦੇ ਨੇ ਉਧਰ, ਆਪਾਂ ਨਾਕਾ ਲਾ ਦਿੰਨੇ ਆ ਜਾ ਕੇ, ਕੋਈ ਨਾ ਕੋਈ ਤਾਂ ਜੰਨ ਡੋਲੀ ਅੜਿੱਕੇ ਆਈ ਜਾਣੀ ਹੈ। ਜਿਉਣੇ ਨੇ ਸੋਚਿਆ ਵੀ ਪੰਦਰਾਂ ਵੀਹ ਦਿਨ ਤਾਂ ਹੁਣ ਫਲੇੜੇ ਜਾ ਨਹੀਂ ਸਕਣਾ। ਉਹਨੇ ਕਿਹਾ ਵੀ ਖਿੱਚ ਲਓ ਤਿਆਰੀ ਫਿਰ, ਕੱਲ੍ਹ ਨੂੰ ਪਾ ਦਿਓ ਰਵਾਨਗੀ। ਪਾਤੜਾਂ ਦੇ ਟਿੱਬਿਆਂ ਵਿੱਚੋਂ ਦੀ ਇੱਕੋ ਇੱਕ ਰਾਹ ਸੀ, ਸੂਰਜ ਸਿਖਰ ਤੋਂ ਹੇਠਾਂ ਵੱਲ ਲਹਿਣ ਲੱਗ ਪਿਆ ਸੀ। ਟਿੱਬਿਆਂ ਦੇ ਓਹਲੇ ਵਿੱਚ ਬੈਠੇ ਜਿਉਣੇ ਨੇ ਚਤਰੇ ਨੂੰ ਕਿਹਾ ਵੀ ਲੱਗਦਾ ਹੈ ਵੀ ਅੱਧਾ ਪੈਂਡਾ ਖੋਟਾ ਹੋਊਗਾ, ਸੁੱਚੇ ਮੂੰਹ ਹੀ ਮੁੜਨਾ ਪਊਗਾ। ਮੱਥੇ ਕਿਹੜਾ ਲੱਗਿਆ ਸੀ ਤੁਰਨ ਵੇਲੇ? ਚਤਰੇ ਨੇ ਪੁੱਛਿਆ। ਆਪਾਂ ਹੀ ਇੱਕ ਦੂਜੇ ਦੇ ਮੱਥੇ ਲੱਗੇ ਸੀ, ਚੰਨਣ ਹੱਸਿਆ। ਜਾਂ ਆਪਣੇ ਘੋੜੇ ਲੱਗੇ ਸੀ ਮੱਥੇ? ਅਲਕਤ ਮੰਨਦੇ ਕੜਿਆਲ ਚੱਬਦੇ ਘੋੜਿਆਂ ਵੱਲ ਦੇਖ ਕੇ ਦੌਲੇ ਨੇ ਆਪਣੀ ਛੱਡੀ।
ਗੱਲਾਂ ਕਰਦਿਆਂ ਦਾ ਵੀ ਧਿਆਨ ਰਾਹ ਵੱਲ ਹੀ ਸੀਗਾ। ਫਿਰ ਰੋਕਦਿਆਂ ਰੋਕਦਿਆਂ ਵੀ ਬਚਨਾ ਇੱਕ ਉੱਚੇ ਟਿੱਬੇ ਤੇ ਜਾ ਚੜ੍ਹਿਆ। ਕੁਝ ਦੇਰ ਬਾਅਦ ਉਹ ਢੋਲ ਵਾਂਗੂ ਰਿੜਦਾ ਹੇਠਾਂ ਆਇਆ ਤੇ ਕੱਪੜੇ ਝਾੜਦਾ ਬੋਲਿਆ ਵੀ ਲੱਗਦਾ ਹੈ ਵੀ ਕੁਛ ਨਾ ਕੁਛ ਤਾਂ ਆਉਂਦਾ ਹੈ, ਧੂੜ ਉੱਡਦੀ ਦਿਸਦੀ ਹੈ, ਜਾਂ ਵਪਾਰੀਆਂ ਦਾ ਟੋਲਾ ਹੋਊਗਾ ਜਾਂ ਕੋਈ ਜੰਨ ਹੋਊਗੀ। ਸਾਰੇ ਤੁਰੰਤ ਸਾਵਧਾਨ ਹੋ ਗਏ। ਜਿਉਣੇ ਨੇ ਸਭਨਾਂ ਨੂੰ ਸਮਝਾ ਦਿੱਤਾ ਵੀ ਅੱਗੇ ਕੌਣ ਹੋਣਗੇ, ਪਿੱਛੇ ਕੌਣ ਘੇਰੂਗਾ, ਆਪਣੇ ਆਪਣੇ ਹਥਿਆਰ ਲੈ ਲਓ। ਹਰ ਕੋਈ ਹਰਕਤ ਵਿੱਚ ਆ ਗਿਆ। ਹੁਣ ਊਂਠਾਂ ਬਲਦਾਂ ਦੇ ਗਲਾਂ ਵਿੱਚ ਬੰਨੀਆਂ ਟੱਲੀਆਂ ਘੁੰਗਰਾਲਾਂ ਦੀ ਆਵਾਜ਼ ਸੁਣਨ ਲੱਗ ਪਈ ਸੀ। ਸੋ ਦੋਸਤੋ, ਇਹ ਸੀ ਜਿਉਣੇ ਮੌੜ ਦਾ ਭਾਗ ਅਠਾਰ੍ਹਵਾਂ ਤੇ ਭਾਗ ਉੱਨੀਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।